ਮਿੰਟੂ ਜੀ, ਅੱਗੇ ਆਪਾਂ ਚੱਲਦੇ ਹਾਂ। ਇੱਕ ਉਦਾਸ ਕਰਨ ਵਾਲੀ, ਮਾੜੇ ਕਰਨ ਵਾਲੀ ਖਬਰ ਵੀ ਆ। Jio ਵਾਲਿਆਂ ਨੇ ਪਹਿਲਾਂ ਹੌਲੀ ਹੌਲੀ ਇੱਕ ਇੰਜੈਕਸ਼ਨ ਲਾਇਆ, ਆਪਾਂ ਨੂੰ ਫ੍ਰੀ ਵਾਲੇ ਡਾਟੇ ਵਾਲੇ ਦਿੱਤੇ ਕਨੈਕਸ਼ਨ, ਫਿਰ ਉਹਨਾਂ ਨੇ ਹੌਲੀ ਹੌਲੀ ਰੇਟ ਵਧਾ ਤੇ। ਹੁਣ ਇੱਕ ਹੋਰ ਉਹਨਾਂ ਦੀ ਇੱਕ ਇਨਫੋਰਮੇਸ਼ਨ ਆਈ ਹੈ Jio ਕੰਪਨੀ ਵੱਲੋਂ ਵੀ ਉਹ ਡਾਟਾ ਦੀ ਜਿਹੜੀ ਰੇਟ ਹੈ ਉਹ ਹੋਰ ਵਧਾ ਰਹੇ ਹੈ।
ਨਹੀਂ, ਉਹਨਾਂ ਨੇ ਵਧਾ ਦਿੱਤੇ ਆ।
ਅੱਛਾ।
ਵਧਾ ਦਿੱਤੇ, ਉਹ 1 ਤਰੀਕ ਤੋਂ ਹੁਣ ਲਾਗੂ ਹੋ ਜਾਣਗੇ।
ਲਾਗੂ ਹੋ ਜਾਣਗੇ।
ਮਤਲਬ ਕਿ ਜਿਹੜਾ ਉਹਨਾਂ ਦਾ ਲਾਸਟ ਪੈਕ ਆ 2999 ਵਾਲਾ, ਉਹ 3599 ਦਾ ਹੋ ਗਿਆ। ਮਤਲਬ ਕਿ 600 ਰੁਪਇਆ ਚੱਕਤਾ ਉਹਨਾਂ ਨੇ।
ਜੀ।
ਜਿਹੜਾ ਸਭ ਤੋਂ ਵੱਡਾ ਹੈ। ਤੇ ਜਿਹੜਾ ਸਭ ਤੋਂ ਛੋਟਾ ਹੈ, ਉਹਦੇ ਵਿੱਚ ਵੀ 40-50 ਰੁਪਏ ਚੱਕਤਾ ਰੇਟ ਉਹਨਾਂ ਨੇ। 199 ਤੋਂ ਸਟਾਰਟ ਹੁੰਦਾ ਸੀ, ਉਹ ਚੱਕ ਕੇ ਸ਼ਾਇਦ 234-34 ਕਰ ਦਿੱਤਾ। ਬਾਕੀ ਲਿਸਟ ਵੇਖ ਲੈਣਾ, ਤੁਹਾਨੂੰ ਵਧਾਈ ਮਿਲ ਹੀ ਜਾਣੀ ਆ ਸਾਰਿਆਂ ਨੂੰ। ਉਹ ਜਦੋਂ ਹੁਣ ਪੁਰਾਣਾ ਉੱਥੇ ਪਾਉਂਗੇ ਪੈਕ ਆਨਲਾਈਨ ਰੀਚਾਰਜ ਕਰਨ ਵਾਸਤੇ, ਤੇ ਉਹਨਾਂ ਚੱਕਣਾ ਹੀ ਨਹੀਂ। ਉਹਨਾਂ ਕਹਿਣਾ ਕਿ ਭਰਾਵਾ ਹੁਣ ਗਾਂਹ ਵਧ ਥੋੜ੍ਹਾ ਜਿਹਾ, 50-60 ਰੁਪਏ ਦੀ ਹੋਰ ਸੇਵਾ ਕਰ।
ਜੀ।
ਤੇ ਆਪੇ ਪਤਾ ਲੱਗ, ਕਿਉਂਕਿ 2-3 GB ਤੋਂ ਘੱਟ ਤੇ ਸਰਦਾ ਹੀ ਨਹੀਂ, ਜਿਹੜੇ ਖਾਸ ਤੌਰ ਤੇ ਰੀਲਾਂ ਵਾਲੇ ਆ ਬਈ, ਉਹ ਤਾਂ ਚੱਕਰ ਚਲਾਈ ਜਾਂਦੇ, ਚਲਾਈ ਜਾਂਦੇ, ਚਲਾਈ ਜਾਂਦੇ ਆ। ਕਈ ਪਿੰਡਾਂ 'ਚ ਸਕੂਲਾਂ 'ਚ ਵਾਈਫਾਈ ਲੱਗਾ ਤੇ ਉੱਥੇ ਜਵਾਕਾਂ ਨੂੰ ਬੜੀ ਮੌਜ ਬਣੀ, ਮੈਂ ਨੋਟ ਕੀਤੀ ਗੱਲ। ਉਹ ਉੱਥੇ ਗੁੱਠ 'ਚ ਲੱਗੇ ਰਹਿੰਦੇ। ਸਾਡੇ ਪਿੰਡ ਵੀ ਮੈਂ ਹਿਸਾਬ ਕਿਤਾਬ ਲਾਇਆ, ਮੈਂ ਕਿਹਾ ਯਾਰ ਤੁਹਾਨੂੰ ਕੋਈ ਧੁੱਪ ਧੱਪ ਨਹੀਂ ਲੱਗਦੀ ਤੇ ਇੱਥੇ ਬੈਠੇ ਕਾਹਤੋਂ ਰਹਿੰਦੇ ਜੇ? ਉਹ ਕਹਿੰਦੇ ਵਾਈਫਾਈ ਚੱਲਦਾ ਇੱਥੇ। ਕਮਾਲ ਹੋ ਗਈ। ਮੈਂ ਕਿਹਾ ਅੱਛਾ ਠੀਕ ਆ। ਮੈਂ ਕਿਹਾ ਤੁਹਾਡੇ ਉਹ ਇੰਟਰਨੈਟ ਕੇ ਲਿਏ ਸਾਲਾ ਕੁਝ ਵੀ ਕਰੇਗਾ।
ਕੁਛ ਵੀ ਕਰੇਗਾ ਇੰਟਰਨੈਟ ਕੇ ਲਿਏ।
ਜੀ। ਤਾਂ ਗੱਲ ਇਹ ਆ ਕਿ ਬਾਈ ਇਹੋ ਜਿਹੇ ਚੱਕਰ ਚੱਲੇ ਪਏ ਨੇ। Jio ਜਿਹੜਾ ਹੈ, ਉਹ ਦੇਖੋ ਬਾਜ਼ਾਰ ਤੇ ਛਾ ਗਿਆ। ਜਿਵੇਂ ਤੁਸੀਂ ਕਿਹਾ, ਸ਼ਾਇਦ ਤੁਹਾਨੂੰ ਪਤਾ ਹੋਏਗਾ ਕਿ ਨਹੀਂ, ਮੈਨੂੰ ਨਹੀਂ ਪਤਾ।
ਜੀ।
2000 ਦੇ ਆਸ-ਪਾਸ ਰਿਲਾਇੰਸ ਵਾਲਿਆਂ ਨੇ ਮੋਬਾਈਲ ਵੀ ਵੰਡੇ ਸਨ।
ਜੀ।
ਸ਼ਾਇਦ ਕੋਈ ਮਤਲਬ ਕਿ ਮਾੜੀ ਮੋਟੀ ਫੀਸ ਜਿਹੀ ਲੈ ਕੇ ਤੇ ਐਡਾ ਕੁ ਫੋਨ ਹੁੰਦਾ ਸੀ ਉਹ ਚਿੱਟਾ।
ਜੀ, ਜੀ, ਜੀ।
ਚਿੱਟੇ ਜਿਹੇ ਰੰਗ ਦਾ ਹੁੰਦਾ, ਬੱਗੇ ਜਿਹੇ ਰੰਗ ਦਾ। ਮੇਰੇ ਕੋਲ ਵੀ ਰਿਹਾ ਵਾਹਵਾ ਚਿਰ।
ਜੀ, ਜੀ।
ਅਸੀਂ ਹੁਣ ਤਾਂ ਤੁਹਾਨੂੰ ਪਤਾ ਹੀ ਆ ਕਿ ਥੋੜ੍ਹੇ ਪੁਰਾਣੇ ਜਿਹੇ ਹੋ ਗਏ ਆ।
ਜੀ।
ਉਸ ਤੋਂ ਬਾਅਦ ਰਿਲਾਇੰਸ ਰਿਲਾਇੰਸ ਹੋ ਗਈ ਸੀਗੀ।
ਜੀ।
ਰਿਲਾਇੰਸ ਜਿਹਦੇ ਕੋਲ ਵੀ ਉਹ ਲਿਸ਼ਕਵਾਂ ਜਿਹਾ ਮੋਬਾਈਲ ਹੁੰਦਾ ਸੀ, ਐਡਾ ਕੁ ਹੁੰਦਾ ਸੀ ਉਹ।
ਜੀ।
ਉਦੋਂ ਪਹਿਲਾਂ ਮੈਟਰੋਲਾ ਵਗੈਰਾ ਦੇ ਉਹ ਜਿਹੜੇ ਉਹ ਚੱਲਦੇ ਹੁੰਦੇ ਸੀਗੇ। ਤਾਂ ਉਹਨਾਂ ਨੇ ਆ ਕੇ ਮਾਰਕੀਟ ਦੇ ਵਿੱਚ ਤਰਥੱਲੀ ਮਚਾ ਦਿੱਤੀ। ਰਿਲਾਇੰਸ ਫਿਰ ਚੱਲਿਆ। ਉਹ ਹੁੰਦਾ ਸੀ ਰਿਲਾਇੰਸ ਦੂਜੇ ਅੰਬਾਨੀ ਦਾ, ਅਨਿਲ ਅੰਬਾਨੀ ਦਾ।
ਜੀ, ਜੀ।
ਉਹ ਚੱਲਦਾ ਆਇਆ, ਫਿਰ ਬਾਅਦ ਚ ਹੋਰ ਕੰਪਨੀਆਂ ਆ ਗਈਆਂ ਜੀ, Aircel ਆ ਗਈ ਆ ਜੀ, ਟਾਟਾ ਡੋਕੋਮੋ ਆ ਗਈ ਆ, ਸਪਾਈਸ ਪਹਿਲਾਂ ਹੀ ਸੀਗਾ। ਇੱਕ ਸ਼ਾਇਦ ਟੈਲੀਨੋਰ ਕੇ ਕੁਛ ਇਸ ਤਰ੍ਹਾਂ ਦੀ ਸੀਗੀ, ਉਹ ਆ ਗਈ। ਬਥੇਰੀਆਂ ਕੰਪਨੀਆਂ ਹੋ ਗਈਆਂ।
ਜੀ, ਜੀ।
ਪਰ ਹੌਲੀ ਹੌਲੀ ਹੋਇਆ ਕੀ ਕਿ Airtel ਵਗੈਰਾ ਜਿਹੜੀਆਂ ਆਈਆਂ ਸੀ, ਫਿਰ ਉਹ ਆਈਡੀਆ ਆ ਗਿਆ, ਮਤਲਬ ਕਿਸ ਤਰ੍ਹਾਂ ਵੋਡਾਫੋਨ, ਉਹ ਕੰਪਨੀਆਂ ਜਿਹੜੀਆਂ ਮਰਦੀਆਂ ਗਈਆਂ, ਮਰਦੀਆਂ ਗਈਆਂ ਇਸ ਬਾਜ਼ਾਰ ਦੇ ਵਿੱਚ।
ਜੀ।
ਫਿਰ ਉਹ ਜਿਹੜਾ ਰਿਲਾਇੰਸ ਕਮਿਊਨੀਕੇਸ਼ਨ ਵਾਲਾ ਸੀਗਾ ਨਾ ਅਨਿਲ ਅੰਬਾਨੀ, ਉਹ ਤੇ ਪਿੱਟ ਹੀ ਗਿਆ।
ਪਿੱਟ ਗਿਆ ਬਿਲਕੁਲ।
ਉਸ ਤੋਂ ਬਾਅਦ ਫਿਰ ਇਹ ਬੰਦਾ ਜਦੋਂ ਆਇਆ, ਇਹ ਬੰਦਾ ਬਹੁਤ ਮਾਸਟਰ ਹੈ। ਦੇਖੋ, ਜੋ ਮਰਜ਼ੀ ਆ, ਤੁਸੀਂ ਕਾਰਪੋਰੇਟ ਕਹੋ ਤੇ ਉਹ ਕਹੋ, ਉਹ ਜੋ ਕਹੋ, ਠੀਕ ਹੈ ਸਾਰੀਆਂ ਗੱਲਾਂ, ਪਰ ਬਾਈ, ਇਹਨਾਂ ਦਾ ਮਾਈਂਡ ਬਹੁਤ ਤੇਜ਼ ਆ।
ਬਿਜ਼ਨਸਮੈਨ ਹੈ, ਬਿਜ਼ਨਸ ਮਾਈਂਡ ਜੀ।
ਉਹ ਕਈ ਤ੍ਰਿਖਾ ਕਹਿ ਦਿੰਦੇ ਨਾ, ਮੈਂ ਉਹੀ ਕਹਿੰਦਾ ਕਿ ਤ੍ਰਿਖਾ ਬੜਾ ਹੁੰਦਾ ਇਹਨਾਂ ਦਾ ਮਾਈਂਡ। ਇਹਨੇ ਵੀ ਆ ਕੇ ਉਹ ਵੇਖਿਆ ਕਿ ਬਈ ਫਾਰਮੂਲਾ ਤਾਂ ਉਹ ਜਿਹੜਾ ਲੋਕਾਂ ਨੇ ਹਾਲੇ ਭੁੱਲਿਆ ਭੁਲਾਇਆ ਨਹੀਂ ਹੋਣਾ, ਉਹੀ ਕਰ ਦਿੱਤਾ ਕਿ ਚੱਕੋ ਬਈ 4G 4G। ਮੈਂ ਕਹਿੰਦਾ ਲੋਕ ਕਮਲੇ ਹੋ ਗਏ ਜੀ।
ਹੁਣ ਤਾਂ 5G ਦਾ ਰੇਟ ਵਧਾਇਆ ਜੀ, 5G ਤੇ ਕਰਕੇ ਕਿਹਾ ਹੁਣ ਤਾਂ।
ਨਹੀਂ ਨਹੀਂ, ਜਦੋਂ ਉਹਨਾਂ ਨੇ ਬਾਜ਼ਾਰ ਹਥਿਆਇਆ, ਦੇਖੋ ਬਾਜ਼ਾਰ ਹਥਾਇਆ, ਉਸ ਟਾਈਮ ਜਿਹੜਾ BSNL ਸੀ ਮੁਕਾਬਲੇ 'ਚ ਸੀਗਾ ਕੰਪਨੀਆਂ ਦੇ, ਪਰ 4G ਦਾ ਉਹਨਾਂ ਨੂੰ ਸਪੈਕਟਰਮ ਹੀ ਨਾ ਦਿੱਤਾ, ਉਹ ਤਾਂ 2G 'ਚ ਹੀ ਤੁਰੇ ਫਿਰਦੇ ਰਹੇ ਵਿਚਾਰੇ।
ਜੀ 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 ਹੂੰ ਹੂੰ ਜੀ। ਜੀ ਜੀ ਜੀ।
ਤੇ ਇਹ ਸਪੈਕਟਰਮ ਲੈ ਗਏ, ਬਾਜ਼ਾਰ ਲੈ ਗਏ, ਉਹ ਲੋਕ ਕਮਲੇ ਹੋ ਗਏ 4G 4G ਦੇ ਵਿੱਚ। ਰਾਤੋਂ ਰਾਤ ਸਿਮ ਚੇਂਜ, ਫਿਰ ਮੋਬਾਈਲ ਚੇਂਜ ਤੇ ਕਿਆ ਕਿਆ ਚੇਂਜ ਹੋ ਗਿਆ। ਵੇਂਦਿਆਂ ਵੇਂਦਿਆਂ ਸਾਲ ਫ੍ਰੀ ਹੈ ਜੀ, ਸਾਲ ਫ੍ਰੀ, ਅਨਲਿਮਟਿਡ ਕਾਲਿੰਗ ਹੈ, ਲੋਕ ਸ਼ਦਾਈ ਹੋ ਗਏ। ਫਿਰ ਉਹਨੇ ਬੋਚ ਕੇ ਜੇ ਉਹਨੇ ਰੂੰ, ਜਿਵੇਂ ਡਾਕਟਰ ਪਹਿਲਾਂ ਰੂੰ ਨਹੀਂ ਲਾਉਂਦੇ ਹੁੰਦੇ, ਮਲਦੇ ਹੁੰਦੇ ਤੇ ਠੰਡੀ ਠੰਡੀ ਜਿਹੀ ਲੱਗਦੀ ਆ, ਉਹਨੇ ਪਹਿਲਾਂ ਰੂੰ ਧਰੀ ਸੀ ਐ ਮੁੜ ਕੇ ਲਬੇੜ ਕੇ ਉਹਦੇ 'ਚ, ਤੇ ਉਹ ਫਿਰ ਉਹਨੇ ਐਡਾ ਟੀਕਾ ਠੋਕਿਆ, ਕਹਿੰਦਾ ਜੀ ਆਹ ਚੱਕੋ ਬਈ, ਹੁਣ ਜੇ 3 GB ਚਲਾਉਣਾ ਹੈ ਤੇ ਦਿਓ 399, ਦਿਓ 299।
ਟੀਕਾ ਲਾਉਣ ਤੋਂ ਪਹਿਲਾਂ। ਜੀ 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 ਬਿਲਕੁਲ।
ਤਾਂ ਉਹ ਹੁਣ ਹੌਲੀ ਹੌਲੀ ਚੱਕੂਗਾ ਕੰਮ। ਉਹਨੇ ਚੱਕਿਆ, ਉਹਨੂੰ ਪਤਾ ਲੱਗ ਗਿਆ ਵੀ ਭਾਈ ਸਾਹਿਬ ਦੀ ਸਰਕਾਰ ਤੇ ਬਣ ਹੀ ਗਈ ਆ ਹੁਣ। ਤੇ ਨਾਲ ਦੀ ਨਾਲ ਹੀ Airtel ਵਾਲੇ, ਕਿਉਂਕਿ ਹੁਣ ਰਹਿ ਹੀ ਬਾਜ਼ਾਰ 'ਚ 2-3 ਖਿਡਾਰੀ ਗਏ ਆ, ਨਾਲ ਹੀ ਉਹਨਾਂ ਨੇ ਚੱਕ ਦਿੱਤਾ।
ਜੀ।
ਤੇ ਲੋਕਾਂ ਨੂੰ ਹਾਲੇ ਪਤਾ ਹੀ ਨਹੀਂ ਇਹਨਾਂ ਚੀਜ਼ਾਂ ਦਾ। ਇਹਨਾਂ ਨੂੰ ਤੇ ਇਹ ਵੀ ਨਹੀਂ ਪਤਾ ਕਿ ਥਾਲੀ ਜਿਹੜੀ ਹੈ ਨਾ, ਅੱਜ ਇੱਕ ਮੈਂ ਰਿਪੋਰਟ ਪੜ੍ਹ ਕੇ ਆਇਆ, ਬੈਂਕ ਆਫ ਬੜੌਦਾ ਦੀ ਸੀ ਸ਼ਾਇਦ
ਜੀ,
ਇੱਕ ਥਾਲੀ ਐਵਰੇਜ ਇੰਡੀਆ ਦੇ ਵਿੱਚ ਜਿਹੜੀ ਪੈ ਰਹੀ ਆ, ਮਤਲਬ ਕਿ ਵਸਦੇ ਰਸਦੇ ਘਰ ਦੀ 16,000 ਦੀ ਹੈ, ਯਾਨੀ ਜੋ ਤੁਸੀਂ ਸਮਾਨ ਖਾਣ ਪੀਣ ਦਾ ਵਰਤਦੇ ਹੋ, ਯਾਨੀ ਘਰ ਚੱਲਦਾ ਜਿਹਦੇ ਨਾਲ ਆ ਗਰੋਸਰੀ ਜਿਹੜਾ ਇੱਕ ਸ਼ਬਦ ਅਸੀਂ ਕੈਨੇਡਾ ਵਾਲਿਆਂ ਤੋਂ ਸਿੱਖ ਲਿਆ, ਇਹ ਸਾਰਾ ਕੁਝ ਜਿਹੜਾ ਹੈ ਨਾ, ਉਹ ਕਹਿੰਦੇ ਐਵਰੇਜ 16,000 ਪੈ ਗਿਆ।
ਜੀ।
ਤੇ ਤੁਸੀਂ ਮੈਨੂੰ ਦੱਸੋ ਵੀ ਕਿੰਨੇ ਲੱਖ ਜਾਂ ਕਿੰਨੇ ਕਰੋੜਾਂ ਲੋਕ ਹੋਣਗੇ ਜਿਨ੍ਹਾਂ ਦੀ ਆਮਦਨ ਹੀ ਟੋਟਲ ਇੰਨੀ ਨਹੀਂ ਹੋਣੀ, ਤੇ ਆਮ ਘਰਾਂ ਦਾ ਖਰਚਾ ਇੰਨਾ ਹੋਇਆ ਪਿਆ। ਅੱਜ ਮੈਂ ਇੱਕ ਰਿਪੋਰਟ ਪੜ੍ਹ ਕੇ ਆ ਰਿਹਾ ਸਾਂ।
ਜੀ।
ਲੋਕਾਂ ਨੂੰ ਕੋਈ ਪਰਵਾਹ ਨਹੀਂ, ਇਹ ਤੇ ਭਾਵੇਂ 1500 ਦਾ ਕਰਦੇ ਨਾ 3 GB ਵਾਲਾ ਇਹਨਾਂ ਨੇ ਦੱਬੀ, ਉਹਨਾਂ ਨੇ ਕਹਿਣਾ ਦੇਖਿਆ ਸਾਲ ਤੇ ਕੀਤਾ ਨਾ ਫ੍ਰੀ, ਸਾਲ ਤੇ ਲਿਆ ਇਹਨਾਂ ਨਜ਼ਾਰੇ, ਕਰ ਦੂਗਾ ਤਾਂ ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ ਹੈਗਾ।
ਤਾਂ ਵੀ ਵਰਤੀ ਜਾਣਾ। ਠੰਡੀ ਰੂੰ ਦੇ ਚਾਅ 'ਚ ਹੀ ਚੱਲੀ ਜਾਣਾ ਕੰਮ, ਬਾਅਦ ਵਾਲੇ ਟੀਕੇ ਕਿਹਨੂੰ ਯਾਦ।
ਬਿਲਕੁਲ ਬਿਲਕੁਲ।
ਸੁਖਪ੍ਰੀਤ ਜੀ, ਦਪਿੰਦਰ ਢਿੱਲੋਂ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਮੇਰਾ ਗਿਆਨ 'ਚ ਵਾਧਾ ਕਰਨ ਲਈ, ਮੈਨੂੰ ਇਸ ਸ਼ਬਦ ਬਾਰੇ ਨਹੀਂ ਧਿਆਨ ਸੀਗਾ।
ਕੁਲਮੀਤ ਗਿੱਲ ਕਹਿੰਦੇ ਚੰਗੀ ਗੱਲ ਹੈ, ਕਹਿੰਦੇ ਫੋਨ ਤੇ ਨੈਟ ਮਹਿੰਗਾ ਹੋਣਾ ਚਾਹੀਦਾ ਹੈ।
ਉਹ ਨਹੀਂ, ਮੈਂ ਤੇ ਕਹਿਣ ਡਿਆ ਭਾਵੇਂ ਇਹਨਾਂ ਨੂੰ 5000 ਦਾ ਪਾਉਣਾ ਪਿਆ, ਪਾਉਣਗੇ ਜ਼ਰੂਰ।
ਜੀ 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 ਜੀ
ਇਹ ਤਾਂ ਹੋ ਸਕਦਾ ਕਿ ਕੱਲ ਨੂੰ ਕੋਈ ਵੀ ਬੰਦਾ ਜਿਹੜਾ ਹੈ ਉਹ ਲੋਨ ਚੁੱਕਣ ਤੱਕ ਜਾਵੇ ਕਿ ਨੈਟ ਪੈਕ ਥੋੜੀ ਖਤਮ ਹੋਏਗਾ। ਨਾ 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 ਨਾ, ਉਹ ਕਹਿੰਦੇ ਜੀ ਕਿ ਆਟਾ ਮੁੱਕਦਾ ਮੁੱਕ ਜਾਵੇ, ਖਸਮਾਂ ਦਾ ਸਿਰ ਖਾਵੇ, ਡਾਟਾ ਨਹੀਂ ਮੁੱਕਣ ਦੇਣਾ।
ਡਾਟਾ ਨਹੀਂ ਮੁੱਕਣਾ ਚਾਹੀਦਾ। ਸੰਨੀ ਜੌਲ ਕਹਿੰਦੇ ਅੰਬਾਨੀ ਦੇ ਬਿਜ਼ਨਸ ਦਾ ਤਰੀਕਾ ਹੈ, ਲੋਕਾਂ ਨੂੰ ਜ਼ਰੂਰਤਮੰਦ ਬਣਾ ਦਿਓ ਤੇ ਫਿਰ ਮਰਜ਼ੀ ਨਾਲ ਵੇਚੋ।
ਬਿਲਕੁਲ ਸਹੀ ਹੈ ਇਹਨਾਂ ਨੇ।
ਜੀ, ਜੀ।
ਉਹ ਜਿਵੇਂ ਉਹ ਕਹਿੰਦੀ ਹੈ ਨਾ ਅੰਗੂਰੀ ਭਾਬੀ ਕਿ ਸਹੀ ਪਕੜੇ हैं ਆਪ, ਸਹੀ ਪਕੜੇ हैं।
ਜੀ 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 ਮਿੰਟੂ ਜੀ, ਆਪਾਂ ਅਗਲੀ ਖਬਰ ਵੱਲ ਚੱਲਦੇ ਹਾਂ।
ਨਹੀਂ, ਸਹੀ ਸਹੀ ਫੜਿਆ ਤੁਸੀਂ।
ਇੱਕ ਬਾਬਾ ਜੀ ਨੇ, ਬੜੇ ਹਿੰਮਤੀ ਨੇ ਉਹ, ਥੋੜਾ ਜਿਹਾ ਸ਼ਾਰਟ ਦੇ ਵਿੱਚ ਸਾਨੂੰ ਉਹਨਾਂ ਬਾਰੇ ਦੱਸੋ, ਉਹਨਾਂ ਨੇ ਕੀ ਹਿੰਮਤ ਜਤਾਈ। ਚੀੜਾ ਬਾਬਾ ਜੀ ਨੂੰ ਕਹਿੰਦੇ ਬੜਾ ਚੀੜਾ ਨਿਕਲਿਆ ਉਹ, ਤੇ ਆਪਣੇ ਕੇਸ ਨੂੰ ਆਪੇ ਲੜ ਕੇ ਉਹਨਾਂ ਨੇ, ਕੀ ਕਹਾਣੀ ਸੁਣਾਓ ਮਾੜੀ ਜੀ ਥੋੜੀ ਜੀ।
ਦੇਖੋ, ਗੱਲ ਇਹ ਆ ਕਿ ਕੁਝ ਬੰਦੇ ਜਿਹੜੇ ਉਹ ਸਿਰੜੀ ਹੁੰਦੇ ਨੇ, ਉਹਨਾਂ ਨੂੰ ਚੀੜੇ ਕਹਿ ਲਓ, ਕਾੜੇ ਕਹਿ ਲਓ, ਜੋ ਮਰਜ਼ੀ ਕਹਿ ਲਓ।
ਜਿਵੇਂ ਪੁਰਾਣੇ ਬਾਬੇ ਹੁੰਦੇ ਹੀ ਸੀ ਸਾਰੇ, ਹੈਂ।
ਹਾਂਜੀ, ਤਾਂ ਇਹ ਆ ਕਿ ਹਮੇਸ਼ਾ ਜੇ ਇਸ ਦੇਸ਼ ਦੇ ਵਿੱਚ ਜੇ ਕੁਝ ਹਾਸਲ ਕਰਨਾ ਹੈ ਨਾ, ਖਾਸ ਤੌਰ ਤੇ ਤੁਸੀਂ ਗਰੀਬ ਹੋ, ਤੇ ਫਿਰ ਤੇ ਚਿੱਚੜ ਵਾਂਗੂ ਚੰਬੜਨਾ ਹੀ ਪੈਂਦਾ ਹੈ। ਕਿਸੇ ਕੰਮ ਦੇ ਲੜ ਲੱਗਣਾ ਹੀ ਪੈਂਦਾ ਹੈ। ਇਹ ਅਸਲ ਦੇ ਵਿੱਚ ਬਲਵੰਤ ਸਿੰਘ ਇਲੀਅਸ ਨੰਨਾ ਰਾਮ ਇੱਕ ਵਿਅਕਤੀ ਸੀ ਜਿਹੜਾ ਚੰਡੀਗੜ੍ਹ ਦੇ ਵਿੱਚ ਇੱਕ ਸੈਕਟਰ ਦੀ ਮੰਡੀ 'ਚ ਮੂੰਗਫਲੀ ਵਗੈਰਾ ਵੇਚਦਾ ਸੀਗਾ, ਰੇਹੜੀ ਫੜੀ ਲਾ ਕੇ। ਇਹਦੇ ਤੇ ਦੋਸ਼ ਇਹ ਲਾਇਆ ਜਿਹੜਾ ਮੰਡੀ ਬੋਰਡ ਦਾ ਉੱਥੇ ਉਸ ਵੇਲੇ ਹੁੰਦਾ ਸੀਗਾ ਸੈਕਟਰੀ ਜਾਂ ਚੇਅਰਮੈਨ ਜੋ ਵੀ ਹੈ, ਰਾਮਵੀਰ ਸੀ ਸ਼ਾਇਦ, ਭਾਜਪਾ ਵਾਲਾ।
ਜੀ।
ਇਹ ਦੋਸ਼ ਲਾਇਆ ਕਿ ਇਹਦਾ ਜਦੋਂ ਕਬਜ਼ਾ ਹਟਾਉਣ ਗਏ।